ਮੇਰਾ ਨਾਮ ਜੀ ਏਐਸਆਈ ਰਾਮ ਸਿੰਘ ਹੈ ਜੀ।
ਅੱਛਾ ਜੀ, ਇਹ ਕੀ ਮਾਮਲਾ ਸੀ ਮੌੜ ਕਲਾਂ ਦਾ ਜੀ?
ਇਹ ਨਾ ਜੀ ਮੁੰਡਾ ਸੀ ਸੁਖਵਿੰਦਰ ਸਿੰਘ, ਲੋਟਾ ਕਹਿੰਦੇ ਸੀ ਇਹਨੂੰ, ਮੰਦਰ ਦਾ ਮੁੰਡਾ, 24 ਸਾਲ ਦਾ। ਇਹ ਕੰਮ ਕਰਨ ਗਿਆ ਸੀ ਜੀ, ਫੈਕਟਰੀ 'ਚ ਕੰਮ ਕਰਨ ਗਿਆ ਸੀ, ਉੱਥੋਂ ਘਰੇ ਆਇਆ ਜੀ। ਘਰੇ ਆ ਕੇ ਪਤਾ ਨਹੀਂ ਲੱਗਿਆ ਨਸ਼ਾ ਨੁਸ਼ਾ ਕੀਤਾ, ਕੀ ਕੀਤਾ ਜੀ। ਉਹ ਬਾਥਰੂਮ 'ਚ ਡੈਥ ਹੋ ਗਈ।
ਅੱਛਾ।
ਹਾਂਜੀ।
ਕੀ ਕਾਰਵਾਈ ਕੀਤੀ ਹੈ ਜੀ?
ਉਹਦੇ ਤੇ ਪਰਚਾ ਦਿੱਤਾ ਜੀ, ਉਹਨਾਂ ਨੇ ਨਾਂ ਲਿਖਾਏ ਸੀ ਦੋ ਮੁੰਡਿਆਂ ਦੇ, ਇੱਕ ਅਮਨਦੀਪ ਸਿੰਘ ਇਲੀਅਸ ਮਨੀ, ਇੱਕ ਜਗਦੀਪ ਸਿੰਘ ਹੈਗਾ ਮੁੰਡਾ ਜੀ ਮੌੜ ਕਲਾਂ ਦਾ। ਇਹਨਾਂ ਦੋਨਾਂ ਦੇ ਖਿਲਾਫ ਤੇ ਤਿੰਨ ਚਾਰ ਅਨਨੋਨ ਪਰਸਨ ਆ, ਇਹਨਾਂ ਦੇ ਖਿਲਾਫ FIR ਦਰਜ ਕੀਤੀ ਹੈ ਜੀ।
ਕੀ ਧਾਰਾ ਲਾਈ ਹੈ ਜੀ?
105 BNS, 35 BNS ਜੀ।
ਸਾਨੂੰ ਉਸਨੇ ਵੀ ਨਸ਼ੇ ਨੇ
ਹਾਂਜੀ, ਮੈਂ ਅੱਜ ਮੌੜ ਮੰਡੀ ਵਿਖੇ ਜਿਹੜਾ ਦੁਖਾਂਤ ਵਰਤਿਆ ਜੀ, ਰਾਜਵਿੰਦਰ ਜੀ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ। ਰਾਜਵਿੰਦਰ ਦੀ ਜਵਾਨੀ ਵਰੇ ਨਸ਼ੇ ਦੀ ਜਿਹੜਾ ਓਵਰਡੋਜ਼ ਨਾਲ ਮੌਤ ਹੋ ਗਈ ਹੈ। ਨਸ਼ੇ ਦੇ ਕੋਹੜ ਨੇ ਇਸ ਨੌਜਵਾਨ ਨੂੰ ਨਿਗਲ ਲਿਆ। ਨਾ ਕਿਸੇ ਕੇਵਲ ਇਸ ਨੌਜਵਾਨ ਨੂੰ, ਬੜਿਆਂ ਨੂੰ ਅੱਜ ਜਿਹੜਾ ਨਸ਼ਾ ਹੈ ਉਹ ਜਿਹੜਾ ਲੋਕਾਂ ਦੇ ਘਰ ਉਜਾੜ ਰਿਹਾ ਹੈ। ਨੌਜਵਾਨਾਂ ਦੀਆਂ ਅਰਥੀਆਂ ਜਿਹੜੀਆਂ ਉਹ ਨਸ਼ੇ ਦੀ ਭੇਟ ਚੜ੍ਹ ਰਹੀਆਂ ਨੇ। ਇੱਥੇ ਮੈਂ ਦੱਸਣਾ ਚਾਹੂੰਗਾ ਕਿ ਰਾਜਵਿੰਦਰ ਦੇ ਇਸ ਵੇਲੇ ਦੋ ਬੱਚੇ ਨੇ, ਦੋ ਬੇਟੀਆਂ ਨੇ, ਜਿਹਨੂੰ ਅਸੀਂ ਲక్ష్ਮੀ ਵੀ ਕਹਿ ਦਿੰਦੇ ਹਾਂ, ਠੀਕ ਹੈ। ਉਹਨਾਂ ਦੀ ਵਾਈਫ ਹੈ, ਉਹਨਾਂ ਦਾ ਭਰਾ ਹੈ। ਇਹ ਪਰਿਵਾਰ ਸਵੇਰੇ ਕਮਾ ਕੇ ਸ਼ਾਮ ਨੂੰ ਜਿਹੜਾ ਆਪਣਾ ਗੁਜ਼ਾਰਾ ਕਰਨ ਵਾਲਾ ਪਰਿਵਾਰ ਸੀਗਾ ਤੇ ਇਸ ਤਰ੍ਹਾਂ ਦੇ ਗਰੀਬ ਘਰਾਂ ਦੇ ਚਿਰਾਗ ਜਿਹੜਾ ਇਹ ਨਸ਼ਾ ਦੇ ਨਾਲ ਬੁਝ ਰਹੇ ਨੇ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਮੈਂ ਇੱਥੇ ਨਾਲ ਪਰਿਵਾਰ ਦੇ ਦੁੱਖ ਵੰਡਾਉਣ ਦੇ ਨਾਲ ਨਾਲ ਇਹ ਵੀ ਕਹਿਣਾ ਕਿ ਅਸੀਂ ਜਿਹੜੀ ਇਹ ਲੜਕੀ ਹੈ ਰਾਜਵਿੰਦਰ ਦੀ ਘਰੋਂ ਵਾਈਫ, ਇਹਦੀ ਅਸੀਂ ਨੌਕਰੀ ਵਾਸਤੇ ਵੀ ਸਰਕਾਰ ਨੂੰ ਮੰਗ ਕਰਾਂਗੇ ਤੇ ਆਪਣੇ ਤੌਰ ਤੇ ਵੀ ਅਸੀਂ ਆਰਥਿਕ ਮਦਦ ਜਿਹੜੀ ਹੈ ਪਰਿਵਾਰ ਦੀ ਕਰਾਂਗੇ, ਬੱਚਿਆਂ ਦੀ ਉਹ ਪੜ੍ਹਾਈ ਵਾਸਤੇ ਆਉਣ ਵਾਲੇ ਸਮੇਂ ਵਿੱਚ, ਜਾਂ ਇਹਨਾਂ ਨੂੰ ਕੋਈ ਰੁਜ਼ਗਾਰ ਦਵਾ ਕੇ ਆਪਣੇ ਲੈਵਲ ਤੇ ਅਸੀਂ ਇਹਨਾਂ ਨੂੰ ਰੋਟੀ ਜਿਹੜਾ ਹੈ ਖਾਣ ਜੋਗੇ ਜ਼ਰੂਰ ਰੱਖਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਰਕਾਰ ਨੂੰ ਇੱਕ ਥੋੜ੍ਹੀ ਜਿਹੀ ਚੇਤਾਵਨੀ ਤੇ ਤਾੜਨਾ ਆਪ ਦੇ ਮਾਧਿਅਮ ਰਾਹੀਂ ਕਰਨਾ ਚਾਹੁੰਦਾ ਕਿ ਮੌੜ ਮੰਡੀ ਖਾਸ ਕਰਕੇ, ਕਿਉਂਕਿ ਇਹ ਸਾਡੀ ਕਰਮ ਭੂਮੀ ਹੈ, ਜੇ ਇੱਥੇ ਨਸ਼ੇ ਦੇ ਹਾਲਾਤ ਇਸ ਤਰ੍ਹਾਂ ਹੀ ਰਹੇ, ਮੈਂ ਪਿੱਛੇ ਜਿਹੇ ਚੌਕੇ ਪਿੰਡ ਜਾ ਕੇ ਆਇਆ, ਉੱਥੇ ਵੀ ਇੱਕ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋ ਗਈ, ਤਾਂ ਕੋਈ ਸੰਘਰਸ਼ ਜਾਂ ਮੈਨੂੰ ਜਿਹੜੀ ਹੈ ਕੋਈ ਕਾਨੂੰਨੀ ਜਿਹੜੇ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਨਸ਼ੇ ਦੀ ਰੋਕਥਾਮ ਲਈ ਕੋਈ ਨਾ ਕੋਈ ਜਿਹੜੇ ਉਪਰਾਲੇ ਆ ਉਹ ਕਰਨੇ ਪੈਣਗੇ। ਆਪ ਸਭ ਦਾ ਸਹਿਯੋਗ ਮੈਂ ਰਾਜਵਿੰਦਰ ਦੇ ਪਰਿਵਾਰ ਰਾਹੀਂ ਮੀਡੀਆ ਦੇ ਮਾਧਿਅਮ ਰਾਹੀਂ ਮੰਗੂੰਗਾ ਕਿ ਮੀਡੀਆ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਮਾਜ ਸੇਵੀ ਪ੍ਰੇਮੀ ਨੇ, ਵੱਖ-ਵੱਖ ਸੰਸਥਾਵਾਂ ਨੇ, ਉਹ ਅੱਜ ਇਸ ਦੁੱਖ ਦੀ ਘੜੀ ਵਿੱਚ ਸਾਡੇ ਮੌੜ ਮੰਡੀ ਦੇ ਵਸਨੀਕ ਨੌਜਵਾਨ 24 ਸਾਲਾ ਰਾਜਵਿੰਦਰ ਸਿੰਘ ਦੇ ਪਰਿਵਾਰ ਦੀ।